ਆਪਾਂ ਤੁਹਾਨੂੰ ਕੁਝ ਦਿਨ ਪਹਿਲਾਂ ਸੂਟ ਦਿਖਾਏ ਸੀ, ਆਹ ਵਾਲੇ ਸਪੈਸ਼ਲ ਸੂਟ, ਜਿਨ੍ਹਾਂ ਦੇ ਕੋਰੀਅਰ ਚੱਲੇ ਆ, ਕਾਫੀ ਪਹਿਲਾਂ ਵੀ ਚਲੇ ਗਏ, ਤੇ ਹੁਣ ਆਪਾਂ ਕੁਝ ਸੂਟ ਫੇਰ ਨਿਊ ਰੈਡੀ ਕੀਤੇ ਆ, ਕਿਉਂਕਿ ਬਹੁਤ ਸਾਰੇ ਮੈਸੇਜ ਆ ਰਹੇ ਸੀ ਕਿ ਸਾਨੂੰ ਨਹੀਂ ਸੂਟ ਮਿਲਿਆ, ਸਾਨੂੰ ਨਹੀਂ ਸੂਟ ਮਿਲਿਆ। ਸੋ ਆਪਾਂ ਇਹਦੇ ਕੁਝ ਕੁ ਪੀਸ ਫੇਰ ਰੈਡੀ ਕੀਤੇ ਆ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ। ਆਪਾਂ ਵਿੱਚ ਇਹਦੀ ਫੋਟੋ ਵੀ ਲਾ ਦਾਂਗੇ, ਸੂਟ ਜਿੱਦਾਂ ਤਿਆਰ ਹੋਇਆ। ਬਹੁਤ ਪਿਆਰਾ ਕਰੇਪ ਦੇ ਉੱਪਰ ਸੂਟ ਬਣਿਆ ਹੋਇਆ, ਪਿਓਰ ਹੈਂਡ ਵਰਕ ਆ। ਆ ਦੇਖੋ, ਤੇ ਨਾਲ ਕਮਲ ਚਨੌਨ ਦਾ ਦੁਪੱਟਾ। ਇਹਦੀ ਬਾਟਮ ਆ ਜਿਹੜੀ, ਇਹਦਾ ਤੁਸੀਂ ਕੁਝ ਵੀ ਗਰਾਰਾ ਸ਼ਰਾਰਾ ਕੁਝ ਵੀ ਬਣਾ ਸਕਦੇ ਹੋ, ਕਿਉਂਕਿ ਪਲੇਨ ਆ। ਤੇ ਆ ਆਊਗਾ ਬਾਹਾਂ ਦੇ ਉੱਪਰ ਵਰਕ। ਬਹੁਤ ਜ਼ਿਆਦਾ ਪਿਆਰਾ ਸੂਟ ਬਣਿਆ ਹੋਇਆ ਤੇ ਇਹਦੀ ਇੰਨੀ ਡਿਮਾਂਡ ਆ ਰਹੀ ਆ, ਆਪਾਂ ਪੂਰਾ ਨਹੀਂ ਕਰ ਪਾ ਰਹੇ। ਦੇਖੋ, ਬਹੁਤ ਹੀ ਸੋਹਣਾ ਦੁਪੱਟਾ, ਹੈਵੀ ਦੁਪੱਟਾ ਆਊਗਾ। ਤੁਸੀਂ ਕੋਈ ਵੀ ਇਹਨੂੰ ਜਾਗੋ ਤੇ ਵੀਅਰ ਕਰ ਲਓ, ਚਾਹੇ ਵਟਣੇ ਤੇ ਵੀਅਰ ਕਰ ਲਓ, ਹਲਦੀ ਤੇ ਵੀਅਰ ਕਰੋ, ਬਹੁਤ ਜ਼ਿਆਦਾ ਪਿਆਰਾ ਸੂਟ ਆ। ਸੋ ਆਹ ਨਵੇਂ ਪੀਸ ਆਪਾਂ ਰੈਡੀ ਕੀਤੇ ਆ। ਆ ਦੇਖੋ, ਇੰਨੇ ਕੁ ਪੀਸ ਆਪਾਂ ਫਿਰ ਰੈਡੀ ਕੀਤੇ ਆ, ਕਿਉਂਕਿ ਇਹਨੂੰ ਤਿਆਰ ਹੋਣ ਚ ਘੱਟੋ ਘੱਟ 20 ਤੋਂ 25 ਦਿਨ ਲੱਗ ਜਾਂਦੇ ਆ। ਸੋ ਆਹ ਸਾਰੇ ਕੋਰੀਅਰ ਆਪਣੇ ਚੱਲੇ ਆ, ਜਿਹੜੇ ਆਪਾਂ ਇਹ ਸੂਟ ਕੋਰੀਅਰ ਕਰਨ ਲੱਗੇ ਆ। ਤੇ ਇਹ ਸੂਟ ਦਾ ਪ੍ਰਾਈਸ ਪਹਿਲਾਂ 10,000 ਸੀ ਤੇ ਸਪੈਸ਼ਲ ਆਫਰ ਚੱਲ ਰਹੀ ਹੈ, ਬਲੈਕ ਫਰਾਈਡੇ ਆਪਾਂ ਆਫਰ ਲਾਈ ਸੀ। ਸੋ ਜਿਹੜੇ ਭੈਣ ਭਰਾ ਰਹਿ ਗਏ ਸੀ, ਉਹਨਾਂ ਲਈ ਇਹ ਸੂਟ ਆਪਾਂ ਦੁਬਾਰਾ ਤਿਆਰ ਕੀਤੇ ਆ। ਸਿਰਫ 8500 ਰੁਪਏ ਦੇ ਵਿੱਚ ਸੂਟ ਮਿਲਣਾ। ਇਹ ਸੂਟ ਆਪਣੀ ਵੈਬਸਾਈਟ ਤੇ ਅਵੇਲੇਬਲ ਆ। ਇਹਦਾ FS code search ਕਰਿਓ, FS781। ਤੁਸੀਂ fanostyle.com open ਕਰਨਾ, ਉੱਥੇ ਸਰਚ ਕਰਨਾ, ਸਰਚ ਦਾ ਬਟਨ ਆ FS781। Crepe ਦਾ ਸੂਟ ਆ। ਵੈਸੇ ਤਾਂ ਰੈਗੂਲਰ ਪ੍ਰਾਈਸ ਜਿਹੜਾ 10,000 ਰੁਪਏ ਆ, ਪਰ ਜੇ ਤੁਸੀਂ ਆਪਣੀ ਵੈਬਸਾਈਟ ਤੋਂ ਆਰਡਰ ਕਰੋਗੇ ਤਾਂ ਤੁਹਾਨੂੰ ਆਪਾਂ ਇਹ ਸੂਟ ਸਿਰਫ 8500 'ਚ ਦੇਵਾਂਗੇ। ਇਸ ਤੋਂ ਬਿਨਾਂ ਜੇ ਤੁਸੀਂ ਆਪਣੇ ਸਟੋਰ ਤੇ ਵਿਜ਼ਿਟ ਕਰਦੇ ਹੋ ਤਾਂ ਵੀ ਇਹਨਾਂ ਸੂਟਾਂ ਦੇ ਸਪੈਸ਼ਲ ਆਫਰ ਆ, ਕਿਉਂਕਿ ਸਾਰੇ ਕਹਿ ਰਹੇ ਸੀ ਕਿ ਸਾਨੂੰ ਵੀ ਆਫਰ ਚਾਹੀਦਾ, ਤਾਂ ਕਰਕੇ ਆਪਾਂ ਕਰਦੇ ਆ, ਕੋਰੀਅਰ ਕਰ ਰਹੇ ਆ ਪੂਰੇ ਇੰਡੀਆ 'ਚ। ਸ਼ਿਪਿੰਗ ਬਿਲਕੁਲ ਫ੍ਰੀ ਆ, ਕੈਸ਼ ਔਨ ਡਿਲੀਵਰੀ ਅਵੇਲੇਬਲ ਆ, ਮਤਲਬ ਤੁਹਾਡੇ ਘਰੇ ਹੀ ਸੂਟ ਪਹੁੰਚ ਗਿਆ, ਪੇਮੈਂਟ ਤੁਸੀਂ ਉਦੋਂ ਕਰਨੀ ਆ। ਇਸ ਤੋਂ ਬਿਨਾਂ ਜੇ ਤੁਸੀਂ ਪ੍ਰੀਪੇਡ ਆਰਡਰ ਕਰਦੇ ਹੋ, ਜਿਵੇਂ ਲਿਮਟਿਡ ਸਟਾਕ ਆ, ਤਾਂ ਸੂਟ ਜਿਹੜੇ ਪ੍ਰੀਪੇਡ ਆਰਡਰ ਕਰਨਗੇ ਉਹਨਾਂ ਨੂੰ ਪਹਿਲਾਂ ਦਿੱਤਾ ਜਾਊਗਾ। ਇਸ ਤੋਂ ਬਿਨਾਂ ਸਟੋਰ ਜੇ ਵਿਜ਼ਿਟ ਕਰਨਾ ਤਾਂ ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਂਪੁਰ ਦਾਖਾ, ਲੁਧਿਆਣਾ, ਫਾਨੋ ਸਟਾਈਲ ਦਾ ਸਟੋਰ ਵਿਜ਼ਿਟ ਕਰ ਸਕਦੇ ਹੋ। ਇੱਥੇ ਹੋਰ ਵੀ ਬਹੁਤ ਹੀ ਸੋਹਣੇ ਸੋਹਣੇ ਸੂਟ ਆ, ਜਿਵੇਂ ਅੱਜ ਕੱਲ ਸਰਦੀ ਦਾ ਮੌਸਮ ਚੱਲ ਰਿਹਾ, ਪਸ਼ਮੀਨਾ ਹੋ ਗਿਆ ਜਾਂ ਹੋਰ ਸੂਟ ਬਹੁਤ ਹੀ ਸੋਹਣੇ ਸੋਹਣੇ। ਇੱਧਰ ਹੈਂਡ ਵਰਕ ਦੇ ਬਹੁਤ ਹੀ ਪਿਆਰੇ ਪਿਆਰੇ ਸੂਟ ਆ, ਸੋ ਤੁਸੀਂ ਉਹਨਾਂ ਚੋਂ ਵੀ ਆਰਡਰ ਕਰ ਸਕਦੇ ਹੋ। ਆ ਦੇਖੋ, ਬਹੁਤ ਹੀ ਸੋਹਣੇ ਸੋਹਣੇ ਸੂਟ ਆ। ਸੋ ਵੈਡਿੰਗ ਸੀਜ਼ਨ ਲਈ ਸਪੈਸ਼ਲ ਆਪਾਂ ਸੂਟ ਤਿਆਰ ਕੀਤੇ ਹੋਏ ਆ, ਬ੍ਰਾਈਡਲ ਸੂਟ ਹੋ ਗਏ ਜਾਂ ਬ੍ਰਾਈਡਮੇਡ ਸੂਟ ਹੋ ਗਏ, ਬਹੁਤ ਹੀ ਸੋਹਣੇ ਹੈਂਡ ਵਰਕ ਦੇ ਸੂਟ ਤੁਹਾਨੂੰ ਮਿਲ ਜਾਣਗੇ। ਸੋ ਉਹਨੂੰ ਜਲਦੀ ਜਲਦੀ ਆਰਡਰ ਕਰ ਲਓ, ਕਿਉਂਕਿ ਉਹ ਸੂਟ ਤਿਆਰ ਹੋਣ 'ਚ ਟਾਈਮ ਲੱਗਦਾ ਬਾਅਦ ਦੇ ਵਿੱਚ, ਤੇ ਜਿਹੜੇ ਭੈਣ ਭਰਾ ਰਹਿ ਗਏ ਸੀ ਉਹ ਆਪਣਾ ਆਰਡਰ ਕਰ ਲਓ।